ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚਿਆ ਪਿੰਡ ਸ਼ਹਿਰ ਖਾਸ, ਵਿਜ਼ਿਟ ਤੁਸੀਂ ਕਰਨੀ ਆ, ਪੱਟੀ ਸ਼ਹਿਰ ਪਹੁੰਚਿਆ ਦੋਸਤੋ ਵੀਰ ਨਿਤਿਨ ਦੇ ਫਾਰਮ ਤੇ, ਤਹਿਸੀਲ ਵੀ ਪੱਟੀ ਆ ਦੋਸਤੋ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਛੇ ਦਿਖਾਉਣੇ ਆ। ਵੈਸੇ ਅਵੇਲੇਬਲ ਹੁੰਦੇ ਆ ਦੋਸਤੋ ਪੰਜ ਸੱਤ ਨਗ ਜਿਹੜੇ ਆ ਐਵਰੀ ਟਾਈਮ। ਸੋ ਮੇਰਾ ਵੀਰ ਕੋਈ ਵੀ ਖਰੀਦਦਾਰ ਆ ਕੇ ਆਪਣੀ ਦੋ ਡੰਗ, ਚਾਹੇ ਕੋਈ ਭਰਾ ਚਾਰ ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਹੈ ਜੀ। ਸੋ ਗੱਭਣ ਪਸ਼ੂ ਕੋਈ ਵੀਰ ਲੈ ਕੇ ਜਾਂਦਾ, ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਤੁਸੀਂ ਆਪਣੀ ਯਕੀਨੀ ਬਣਾ ਲਿਆ ਕਰੋ। ਸੋ ਜ਼ਿਆਦਾਤਰ ਦੋਸਤੋ ਵੀਰ ਦਾ ਵਹਿੜਾਂ ਦਾ ਕੰਮ ਆ, ਵਪਾਰ ਲਾਈਨ ਆ, ਤੇ ਜ਼ਿਆਦਾਤਰ ਵਹਿੜਾਂ ਇਸ ਫਾਰਮ ਤੇ ਆਉਂਦੀਆਂ ਰਹਿੰਦੀਆਂ ਨੇ। ਅੱਜ ਤਰੀਕ ਵੀਹ ਨਵੰਬਰ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਵੈਸੇ ਚੁਆਈ ਦਾ ਸਮਾਂ ਹੋਇਆ ਦੋਸਤੋ, ਜਿੰਨੇ ਕੁ ਐਨੀਮਲ ਇਹ ਬਣੇ ਥਣੇ ਆ ਥੱਲਿਓਂ, ਉਹ ਬਿਲਕੁਲ ਤੁਹਾਨੂੰ ਨਜ਼ਰ ਆਉਣਗੇ, ਠੀਕ ਹੈ ਜੀ। ਇਸ ਵੀਡੀਓ ਦੇ ਵਿੱਚ ਖਾਸ ਵਿਜ਼ਿਟ ਜਿਹੜੀ ਆ ਸ਼ਹਿਰ ਪੱਟੀ ਕਰਨੀ ਆ ਤੁਸੀਂ, ਠੀਕ ਆ। ਆਓ ਕਰਦੇ ਆ ਗੱਲਬਾਤ ਵੀਰ ਨਿਤਿਨ ਦੇ ਨਾਲ, ਪੁੱਛਦੇ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਨਿਤਿਨ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਮਹਾਰਾਜ?
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਵੀ ਆਹ ਸਭ ਤੋਂ ਪਹਿਲਾਂ ਤਾਂ ਆਪਾਂ ਧੰਨਵਾਦ ਕਰਦੇ ਹਾਂ ਜੀ। ਪਿਛਲੀ ਵੀਡੀਓ ਮੈਂ ਕਹਿੰਦਾ ਸੰਧੂ ਸਾਹਿਬ ਕਮਾਲਾਂ ਹੀ ਕਰਦੀਆਂ, ਬਹੁਤ ਜ਼ਿਆਦਾ ਪਿਆਰ ਮਿਲਿਆ ਵੀਡੀਓ 'ਚ।
ਅੱਛਾ ਜੀ, ਚਲੋ ਬਹੁਤ ਵਧੀਆ ਗੱਲ ਆ।
ਇੱਕ ਤਾਂ ਸਾਰੇ ਕਹਿੰਦੇ ਸੀ ਵੀ ਵੀਡੀਓ ਛੇਤੀ ਛੇਤੀ ਪਾਇਆ ਕਰੋ, ਤੇ ਆਪਾਂ ਮਤਲਬ ਜਾਨਵਰ ਇਕੱਠੇ ਕੀਤੇ ਸੀ ਆ ਚਾਰ ਕੁ ਦਿਨ ਪਹਿਲਾਂ, ਗਾਵਾਂ ਚਲੋ ਵੀਰ ਹੋਣਾ ਨੇ ਆਨਲਾਈਨ ਹੀ ਲੈ ਲਈਆਂ ਸੀ।
ਆਹ ਠੀਕ ਆ,
ਹਾਂਜੀ, ਤੇ ਚਲੋ ਅੱਜ ਇਹ ਰੋਕੇ ਆ, ਆ ਤੁਹਾਡੇ ਇੱਕ ਹੋਰ ਵੇਗੀ, ਇੱਕ ਸਵੇਰੇ ਵੇਗੀ ਆ, ਤੇ ਗਾਵਾਂ ਦਾ ਖੋਣੀਆਂ ਚਲੋ।
ਹੂੰ ਠੀਕ ਆ, ਠੀਕ ਆ। ਚਲੋ ਹੁਣ ਇਸ ਵਕਤ ਜਿਹੜੇ ਛੇ ਆਪਣੇ ਕੋਲ ਪਸ਼ੂ ਵਿਕਾਊ ਆ,
ਹਾਂਜੀ, ਛੇ ਜਾਨਵਰ ਵਿਖਾਵਾਂਗੇ ਜੀ, ਬਿਲਕੁਲ ਸੱਜਣਾ ਸੂਈਆਂ ਸਵਾਈਆਂ।
ਲਓ ਦੋਸਤੋ ਛੇ ਐਨੀਮਲ ਦੋਸਤੋ ਤੁਹਾਨੂੰ ਦਿਖਾ ਦੇਣੇ ਆਪਾਂ, ਠੀਕ ਆ ਜੀ। ਐਨੀਮਲ ਸਾਰੇ ਸੂਏ ਸੁਆਏ ਆ ਤੇ ਮੁੱਲ ਪੜਤਾ ਵੱਖੋ ਵੱਖਰਾ ਹੋਊਗਾ। ਸੋ ਦੋਸਤੋ ਕੋਈ ਸਸਤੇ ਰੇਟ ਦੇ ਉੱਪਰ ਵੀ ਤੁਹਾਨੂੰ ਮਿਲ ਜੂਗੀ, ਥੋੜੇ ਜਿਹੇ ਜ਼ਿਆਦਾ ਮਿਲਕ ਵਾਲੀ ਕੋਈ ਵੀਰ ਲੱਭ ਰਿਹਾ, ਠੀਕ ਆ ਜੀ, ਉਹਦਾ ਰੇਟ ਵੀ ਚੰਗਾ ਖਾਸਾ ਭਰਨਾ ਪੈਂਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਠੀਕ ਆ। ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ, ਠੀਕ ਹੈ ਭਾ। ਤੇ ਨਿਤਿਨ ਸ਼ੁਰੂਆਤ ਕਰ ਲਈਏ ਕਿਹੜੇ ਪਾਸਿਓਂ ਵੀਰ?
ਇਧਰੋਂ ਹੀ ਸ਼ੁਰੂ ਕਰਦੇ ਸੰਧੂ ਸਾਹਿਬ।
ਆ ਜਾਓ ਜੀ। ਤੇ ਨਿਤਿਨ ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ।
ਹਾਂਜੀ ਸੰਧੂ ਸਾਹਿਬ, ਦੂਜਾ ਸੂਆ ਸੂਈ ਆ, ਪਰਸੋਂ ਸੂਈ ਆ।
ਕੀ ਵੇਰਵਾ ਵੀਰੇ ਇਸ ਵਾਰ ਦਾ? ਹਾਂਜੀ, ਪਰਸੋਂ ਦੀ, ਠੀਕ ਹੈ ਜੀ।
ਹਾਂਜੀ, ਬੱਚੇ ਨੂੰ ਜਨਮ ਦਿੱਤਾ ਇਹਨੇ, ਬੱਚਾ ਅੱਗੇ ਬਿਲਕੁਲ ਗਿੱਲੇ ਨਾੜੂ, ਪਰਸੋਂ ਰਾਤ ਦੀ ਸੂਈ ਆ, ਪੰਦਰਾਂ ਕਿਲੋ ਬੋਲਾ ਥੱਲੇ ਤਿਆਰ ਆ।
ਲਓ ਜੀ, ਲਓ ਵੀ, ਹੂੰ ਲਓ ਵੀ ਆਹ ਬੱਚਾ, ਠੀਕ ਆ ਜੀ, ਤੇ ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਦੂਜਾ ਸੂਆ ਹੈ ਜੀ।
ਹਾਂਜੀ, ਬਿਲਕੁਲ ਗਿੱਲਾ। ਹਾਂਜੀ, ਦੂਜਾ ਸੂਆ ਸੂਈ ਆ।
ਹੂੰ
ਪਹਿਲਾਂ ਨੇ ਇੱਕੀ ਬਾਈ ਕਿਲੋ ਦੁੱਧ ਦਿੱਤਾ। ਫੌਜੀ ਆ ਬੰਦਾ ਨੇ, ਆਪਾਂ ਪਿਛਲੀ ਵੀਡੀਓ 'ਚ ਉਹਨੇ ਜਦੋਂ ਵੀਡੀਓ ਪਾਈ ਨਾ, ਉਹ ਬੰਦੇ ਨੇ ਉਦੋਂ ਆਪਾਂ ਨੂੰ ਵੀਡੀਓ ਵੇਖ ਕੇ ਫੋਨ ਲਾਇਆ ਤਾਂ ਤੁਹਾਡੇ ਮਤਲਬ ਦੀ ਗਾਂ ਤੁਹਾਨੂੰ ਹੀ ਦੇਣੀ ਹੈ ਇੱਕ।
ਲੈ ਅੱਛਾ ਜੀ,
ਤੇ ਉਹ ਵੀਡੀਓ ਵੇਖ ਦੇ ਚੱਕਰ 'ਚ ਬੰਦੇ ਨੇ ਆਪਾਂ ਨੂੰ ਫੋਨ ਲਾ ਕੇ ਤੇ ਆਪਾਂ ਨੂੰ ਵੈੜ ਦਿੱਤੀ ਬੰਦੇ ਨੇ ਤਸੱਲੀ ਦੇ।
ਆਵਾਜ਼ ਮਾਰ ਕੇ ਮਿਲੀ ਆ ਮਤਲਬ ਕਿ।
ਹਾਂਜੀ, ਤਸੱਲੀ ਦੇ ਬੰਦਾ ਕਹਿੰਦਾ ਇੱਕੀ ਬਾਈ ਕਿਲੋ ਦੁੱਧ ਆਪਾਂ ਚੋਇਆ, ਅੱਗੇ ਜਿੰਨੂੰ ਮਰਜ਼ੀ ਵੀਹ ਤੋਂ ਬਾਹਰ ਬਾਹਰ ਦੀ ਜਿੰਨੂੰ ਮਰਜ਼ੀ ਗਾਰੰਟੀ ਦੇ ਕੇ ਵੈੜ ਭੇਜ ਦੇ।
ਆਹ ਠੀਕ ਆ,
ਆਰਮੀ ਆਫੀਸਰ ਆ ਬੰਦਾ ਜਿਹਦੇ ਕੋਲ ਗਾਂ ਆਈ ਆ ਭਾਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਇਹ ਨਿਤਿਨ ਇਹਦੇ ਥੱਲੇ ਬੋਲਾ ਕਿੰਨਾ ਦੱਸਿਆ? ਪੰਦਰਾਂ ਪੰਦਰਾਂ ਲੀਟਰ ਬੋਲਾ ਹੈ।
ਚੌਦਾਂ ਪੰਦਰਾਂ ਕਿਲੋ ਬਿਲਕੁਲ ਥੱਲੇ ਤਿਆਰ ਆ। ਹਾਂਜੀ, ਕੱਚਾ ਵਾਲਾ ਜਿਹੜਾ ਹਿਸਾਬ ਨਾਲ ਚਵਾਈਆਂ ਤਿੰਨ ਹੋਈਆਂ ਜੇ, ਤੇ ਮਾੜਾ ਮੋਟਾ ਕੋਈ ਉੱਨੀ ਇੱਕੀ ਕੋਈ ਥੋੜਾ ਬਹੁਤਾ ਛੱਡਿਆ ਹੋਊਗਾ, ਜ਼ਿਆਦਾ ਨਹੀਂ।
ਹੂੰ ਠੀਕ ਆ,
ਇਹ ਨੀ ਵੀ ਘੱਟੋ ਘੱਟ ਚਾਰ ਪੰਜ ਚਾਰ ਕਿਲੋ ਜੋਗੇ ਬਾਕੀ ਛੱਡਤਾ।
ਠੀਕ ਆ। ਲੈ ਵੀ ਨਿਤਿਨ ਬਾਹਰ ਕੱਢ ਕੇ ਇੱਕ ਵਾਰੀ ਦਿਖਾਈਏ ਆਪਾਂ।
ਹਾਂਜੀ,
ਲਓ ਦੋਸਤੋ ਦੂਜਾ ਸੂਆ, ਪੰਦਰਾਂ ਲੀਟਰ ਸਟਾਰਟਿੰਗ ਬੋਲੇ ਤੋਂ, ਅੱਜ ਤੀਜਾ ਦਿਨ ਆ, ਬੱਚਾ ਮਗਰ।
ਇਸ ਹੁਣ ਸਾਹਿਬ ਚੌਵੀ ਪੱਚੀ ਕਿਲੋ ਦੀ ਜਿਹੜਾ ਮਰਜ਼ੀ ਬੰਦਾ ਸੇਵਾ ਵਾਲਾ ਗਰੰਟੀ ਲੈ ਕੇ ਜਾ ਸਕਦਾ ਆਪਣੇ ਕੋਲ।
ਠੀਕ ਆ, ਠੀਕ ਆ।
ਗਿੱਲ
ਆਹ ਦੇਖੋ ਜੀ,
ਠੰਡੀ ਆ।
ਹੈ ਠੰਡੀ ਧੀਰੀ ਹੈ, ਕੋਈ ਬੰਗਾ ਰੱਸੀ ਪਾਉਣ ਦੀ ਲੋੜ ਨਹੀਂ।
ਹਾਂਜੀ, ਸੰਧੂ ਸਾਹਿਬ ਬਿਨਾਂ ਮੰਗੇ ਤੋਂ ਆਪਾਂ ਚੋਂਦੇ ਹੀ ਨਹੀਂ, ਮੰਗਾ ਪਾਈਦਾ ਹੀ ਪਾਈਦਾ।
ਅੱਛਾ ਜੀ, ਚਲ।
ਆ ਲਓ, ਆ ਥੋੜਾ ਬੱਚਾ ਮੂੰਹ ਮਾਰ ਗਿਆ ਸੀ, ਬਾਕੀ ਜੇ ਆ ਪਾਸਾ ਉੱਨੀ ਕੀ ਵਿਖਾਉਣ ਜੇ ਵਿਖਾਊ
ਹੂੰ ਹੂੰ
ਥਣ ਵੱਧ ਘਰ ਦੀ ਜ਼ਿੰਮੇਵਾਰੀ ਮੇਰੀ ਪੂਰੀ, ਜਿਹੜਾ ਬੰਦਾ ਆਨਲਾਈਨ ਮੰਗਾਉਣ ਦਿਆ ਤੇ।
ਚਲੋ ਜੀ, ਠੀਕ ਹੈ ਜੀ। ਤਾਂ ਦੋਸਤੋ ਪੰਦਰਾਂ ਲੀਟਰ ਬੋਲਾ ਹੀ ਆ, ਅੱਜ ਤੀਜੇ ਦਿਨ ਦੀ ਸੂਈ ਆ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰਦੇ ਨੇ।
ਪਰਸੋਂ ਰਾਤੀ ਸੂਈ ਚਾਰੀਆਂ ਤਿੰਨ ਹੋਈਆਂ ਤੇ ਮਤਲਬ ਸਿਰਫ ਉੱਨੀ ਇੱਕੀ ਛੱਡਿਆ ਜਿਹੜਾ ਛੱਡਿਆ ਹੋਊਗਾ, ਮੋਸਟਲੀ ਸਾਫ ਹੀ ਮੰਨ ਕੇ ਚੱਲਿਓ ਜਿਹੜਾ ਵੀ ਹੋਵੇ।
ਠੀਕ ਆ, ਬਿਲਕੁਲ ਠੀਕ ਆ। ਲਓ ਵੀ ਬੋਲੇ ਤੋਂ ਸਾਫ ਆ, ਬਿਲਕੁਲ ਖੀਸ ਤੋਂ ਸਾਫ ਆ ਦੋਸਤੋ, ਤੇ ਬਿਲਕੁਲ ਪੰਦਰਾਂ ਲੀਟਰ ਬੋਲਾ ਅਕਾਊਂਟ ਹੋਇਆ ਅੱਜ ਤੱਕ ਦਾ, ਠੀਕ ਆ ਜੀ। ਤੇ ਬਾਕੀ ਚਵਾ ਪਸਮਾ ਦੀ ਚੰਗੀ ਦੱਸ ਰਿਹਾ ਨਿਤਿਨ। ਆਹ ਦੇਖੋ, ਆਹ ਦੇਖੋ, ਆਹ ਮਗਰਲੇ ਥਣ, ਇੱਕ ਮਗਰਲਾ ਤੇ ਇੱਕ ਅਗਲਾ ਹੈ।
ਆ ਬੋਲਾ ਜੰਮਿਆ ਥੋੜਾ ਥੱਲੇ,
ਹੂੰ ਹੂੰ
ਬਾਕੀ ਆਪਣੀ ਜ਼ਿੰਮੇਵਾਰੀ ਫੁੱਲ ਪੂਰੀ। ਗਾਂ ਪਸਮੀ ਹੋ ਗਈ ਨਾ, ਜ਼ਿੰਮੇਵਾਰੀ ਫੁੱਲ ਹੋਊ ਆਪਣੀ, ਪੱਚੀ ਕਿਲੋ ਦੀ ਗਰੰਟੀ ਜਿਹੜਾ ਮਰਜ਼ੀ ਬੰਦਾ ਲੈ ਜੇ।
ਹੂੰ ਠੀਕ ਹੈ। ਤੇ ਕੀ ਡਿਮਾਂਡ ਰਹੂਗੀ ਨਿਤਿਨ ਦੀ?
ਉਹਦਾ ਮੁੱਲ ਅਸੀਂ ਵੀ ਅਸੀਂ ਕੋਈ ਨਹੀਂ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ।
ਆਹ ਪਝੱਤਰ ਚੋਂ ਲਓ ਵੀ ਚੱਕੋ, ਪਝੱਤਰ ਹਜ਼ਾਰ ਦੇ ਵਿੱਚੋਂ ਛੋਟ ਕਰਦੇ ਕਰਦੇ ਜਿੰਨਾ ਹੁੰਦਾ ਮੌਕੇ ਤੇ ਕਰਦੇ, ਕੋਈ ਨਹੀਂ।
ਹਾਂਜੀ, ਕਰ ਦਈਏ, ਦੇ ਦਈਏ ਪਝੱਤਰ ਦੀ ਤੇ ਕਰ ਦਈਏ ਥੋੜਾ। ਚਲੋ ਜੀ ਸੱਤਰ ਹਜ਼ਾਰ ਪੂਰੇ ਦੀ ਹਾਂ ਨਾ ਹੀ ਬਿਲਕੁਲ ਦੇ ਦਾਂਗੇ, ਸਿਰਫ ਦੋ ਸੌ ਰੁਪਏ ਛੋਟ ਕਰਾਂਗੇ, ਇਹ ਤੋਂ ਥੱਲੇ ਕੋਈ ਬੰਦਾ ਫੋਨ ਨਾ ਲਾਵੇ।
ਸੱਤਰ ਚੋਂ ਲਓ ਵੀ ਸੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਦੋ ਸੌ ਰੁਪਈਆ ਛੋਟ ਆ, ਠੀਕ ਆ,
ਬਾਕੀ ਚੌਵੀ ਪੱਚੀ ਕਿਲੋ ਦੀ ਗਰੰਟੀ ਜਿਹੜਾ ਮਰਜ਼ੀ ਬੰਦਾ ਲੈ ਕੇ ਜਾ ਸਕਦਾ ਸੇਵਾ ਵਾਲਾ।
ਠੀਕ ਆ।
ਹਾਂਜੀ, ਕੋਈ ਇਹ ਨਹੀਂ ਵੀ ਹੁਣ ਵੀ ਤਿਆਰ ਹੋ ਕੇ ਪਾ ਕੇ ਚਿੱਟੇ ਅੰਮ੍ਰਿਤਸਰ ਚਲ ਗਿਆ ਤੇ ਸ਼ਾਮਾਂ ਦੋ ਕਿਲੋ ਆਟਾ ਪਾ ਕੇ ਆਖੇ ਚੌਵੀ ਪੰਜੀ ਕਿਲੋ ਦੁੱਧ ਚੋਲ ਗਏ, ਉਹ ਕੰਮ ਗਲਤ ਹੋ ਜਾਣਾ, ਸੇਵਾ ਕਰਨੀ ਪਊਗੀ।
ਹੂੰ ਆ ਫੇਰ ਨਹੀਂ ਤੇ ਸੇਵਾ ਕਰਨੀ ਪਊਗੀ। ਲਓ ਵੀ ਸੇਵਾ ਦੋਸਤੋ ਜ਼ਰੂਰੀ ਹੈ, ਕਿਉਂਕਿ ਸੇਵਾ ਦੇ ਨਾਲ ਹੀ ਦੁੱਧ ਨਿਕਲਣਾ। ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਆ ਵੀ ਵਹਿੜ ਤੁਹਾਨੂੰ ਦਿਖਾ ਦਿੰਦੇ ਆ, ਡੱਬੀ ਆ ਵੱਡੇ ਕੱਦ ਕਾਠ ਵਿੱਚ। ਤੇ ਇਹਦਾ ਨਿਤਿਨ ਕਰਿਓ ਵੇਰਵਾ।
ਇਹ ਪਹਿਲਾ ਸੂਆ ਸੂਈ ਆ, ਵੀਹ ਕਿਲੋ ਜਿਹੜਾ ਥੱਲੇ ਲੀਟਰਾਂ ਵਾਲਾ ਦੁੱਧ ਤਿਆਰ ਆ, ਪਹਿਲਾ ਸੂਆ।
ਪਹਿਲਾਂ ਨਹੀਂ ਆ। ਅੱਛਾ, ਇਸ ਵਕਤ ਵੀਹ ਲੀਟਰ ਚਵਾ ਦਾਂਗੇ।
ਹਾਂਜੀ, ਵੀਹ ਲੀਟਰ ਜਿਹੜਾ ਚਵਾਵਾਂ ਦੁੱਧ ਥੱਲੇ ਤਿਆਰ ਆ, ਲੀਟਰਾਂ ਵਾਲਾ ਜਿਹੜਾ ਮਰਜ਼ੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ।
ਹੂੰ ਠੀਕ ਆ, ਠੀਕ ਆ। ਵੀਹ ਲੀਟਰ।
ਵੱਛਾ ਮਗਰ ਇਹਦੇ, ਇਹਨੂੰ ਦਸ ਦਿਨ ਹੋ ਗਏ ਸੂਈ ਨੂੰ, ਵੱਛਾ ਮਗਰ।
ਦਿਨ ਕਿੰਨੇ ਹੋ ਗਏ ਇਹਨੂੰ? ਦਸਾਂ ਦਿਨਾਂ ਦੀ ਆ। ਮਗਰ ਬੱਚਾ ਇਹਦੇ, ਲਓ ਇਹਦੇ ਮਗਰ ਵੀ ਕਿਸਾਨ ਵੀਰੋ ਮੇਲ ਕਾਫ ਆ, ਦੂਜਾ ਆ ਪਹਿਲਾ ਸੂਆ ਪਲੂਣ ਵੱਛੀ ਆ, ਠੀਕ ਆ। ਸੋ ਵੀਹ ਲੀਟਰ ਤੇ ਚੱਲ ਰਹੀ ਆ। ਨਿਤਿਨ ਮਗਰਲੇ ਥਣ ਥੋੜੇ ਛੋਟੇ ਨਹੀਂ ਰੱਖਦੀ ਹੈ।
ਨਹੀਂ ਪੂਰੇ ਮੁੱਠੀ ਵਾਲੇ ਆ, ਛੋਟਾ ਉਹਦੇ ਆਪਾਂ ਜ਼ਿੰਮੇਵਾਰ ਆ। ਬਾਕੀ ਆਪਾਂ ਧਾਰਾਂ ਹੀ ਚੈੱਕ ਕਰਾ ਦਾਂਗੇ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਬਾਕੀ ਲੰਬੀ ਲੱਤ ਵਿੱਚ ਆ ਦੋਸਤੋ, ਵੱਡੇ ਕੱਦ ਕਾਠ ਦੀ ਆ। ਵੀਹ ਲੀਟਰ ਨਿਤਿਨ ਦੁੱਧ ਦੱਸ ਰਿਹਾ ਇਹਦੇ ਥੱਲੇ ਵੀ, ਜਿਹੜਾ ਹੁਣ ਵੀਹ ਲੀਟਰ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ ਇੱਥੇ ਆਣ ਕੇ।
ਜਿਹੜਾ ਚੋਲਣਾ ਚੋਲਣਾ ਜਿਹੜਾ ਭਾਂਡੇ ਵੀਹ ਕਿਲੋ ਪੈਂਦਾ, ਕਿਤੇ ਗੱਲਾਂ ਨਾ ਉਹ ਵੀਹ ਕਿਲੋ ਦੇ ਦੂਗੀ, ਇਹ ਥੱਲੇ ਵੀਹ ਕਿਲੋ ਤਿਆਰ ਆ, ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ।
ਠੀਕ ਆ ਬਈ, ਠੀਕ ਆ ਜੀ। ਹਾਂ
ਬਾਕੀ ਲੇਵਾ ਫਾੜੀ ਵਾਲਾ, ਇਸ ਲੇਵੇ ਮਤਲਬ ਦਸ ਵਜੇ ਪੀਤੇ ਹੀ ਜਾਣਗੇ, ਬੁੱਢੀ ਨਹੀਂ ਹੋਊਗੀ ਕਦੀ ਵੀ।
ਹੂੰ ਇਹਦਾ ਨਿਤਿਨ ਵੀਰੇ ਕੀ ਮੁੱਲ ਫਿਰ, ਕਿੰਨੇ ਕੁ ਦੀ ਦਵਾਂਗੇ?
ਸੰਧੂ ਸਾਹਿਬ ਇਹਦਾ ਮੁੱਲ ਪਝੱਤਰ ਕਰਦੇ ਆ, ਸੱਤਰ ਹਜ਼ਾਰ ਦੇ ਵਿੱਚ ਛੋਟ ਛੱਪਾ ਕਰ ਦਾਂਗੇ।
ਹਾਂ, ਸੱਤਰ ਚੋਂ ਕਿੰਨਾ ਕੁ ਛੋਟ ਛੱਪਾ?
ਹਾਂਜੀ, ਆਏਗਾ ਇਹਦਾ ਮਾਨਦਾਨ ਜੋ ਵੀ ਹੋਊਗਾ।
ਚਲੋ ਠੀਕ ਆ।
ਹਾਂਜੀ, ਕੋਈ ਇਹ ਨਾ ਹੁਣ ਇੱਕ ਇੱਕ ਨਾ ਬੇਨਤੀ ਆ ਵੀ ਪਿਛਲੀ ਵੀਡੀਓ ਜਿਹੜੀ ਆਪਾਂ ਪਾਈ ਆ, ਆਪਾਂ ਹੁਣ ਜਿੱਦਾਂ ਮੰਨ ਲਓ ਪੰਤਾਲੀ ਹਜ਼ਾਰ ਦੀ ਗਾਂ ਪਾਈ ਸੀ, ਬੰਦੇ ਨਾਲ ਬਤਾਲੀ ਹਜ਼ਾਰ ਦਾ ਸੌਦਾ, ਫਿਰ ਬੰਦਾ ਇੱਥੇ ਆ ਕੇ ਫਿਰ ਮੁੱਲ ਲਾਉਣ ਲੱਗ ਪਏ ਸੀ।
ਲਓ ਵੀ ਆ ਹੂੰ ਹੂੰ ਹੂੰ
ਬੇਨਤੀ ਆ ਵੀ ਇਹ ਕੰਮ ਨਾ ਕਰਿਆ ਕਰੋ। ਦੂਜੀ ਗੱਲ ਇਹ ਆ ਵੀ ਇੱਕ ਸਾਰੇ ਜਾਣੇ ਵੀਡੀਓ ਤਸੱਲੀ ਨਾਲ ਵੇਖ ਲਿਆ ਕਰੋ, ਕੱਲੀ ਕੱਲੀ ਗੱਲ ਦੱਸੀ ਹੁੰਦੀ ਵਿੱਚ।
ਹੂੰ ਹੂੰ ਵੀ ਮੰਗਿਆ ਹੋ ਜਾਂਦਾ ਵੀ ਜਿਹਦੇ ਚ ਮਾਨਤਾਨ ਛੋੜ ਛੱਪੇ ਹੋਣ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਇਹ ਮੁੱਲ ਤਕਰੀਬਨ ਕੋਈ ਦੋਸਤੋ ਫਿਕਸ ਜੇ ਹੁੰਦੇ ਆ, ਵਿੱਚੋਂ ਕੋਈ ਛੋੜ ਛੱਪਾ ਮਰਜ਼ੀ ਨਾਲ ਕੋਈ ਦੋ ਚਾਰ ਸੌ ਦਾ ਮੌਕੇ ਤੇ ਆ। ਤੇ ਇੱਕ ਤੀਜੇ ਨੰਬਰ ਤੇ ਇੱਧਰ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆਪਾਂ, ਇਹਦਾ ਕਿਵੇਂ ਰਿਕਾਰਡ ਆ ਵੀਰ?
ਸੰਧੂ ਸਾਹਿਬ, ਇਹ ਵੀ ਸੂ ਨੂੰ ਪਹਿਲਾ ਸੂਆ ਕਹਿੰਦੇ ਆ ਵੀ ਸੂਈ ਆ।
ਆ
ਹਾਂਜੀ, ਤੇ ਆਪਾਂ ਦੂਜਾ ਸੂਆ ਮੰਨ ਕੇ ਲਈ ਆ।
ਦੂਜਾ ਸੂਆ। ਲਓ ਵੀ ਦੋਸਤੋ,
ਉਹਦੇ ਘਰ ਵਾਲੇ ਨੇ ਪੱਕੀ ਪਹਿਲਣ ਆ ਵੀ ਸਾਡੇ ਘਰ ਦੀ ਆ ਵਹਿੜ ਆ, ਘਰ ਦੀ ਵਹਿੜ ਆ ਜੀ ਉਹਨਾਂ ਦੀ।
ਅੱਛਾ ਆਨੇ ਤਾਂ ਦੂਜਾ ਸੂਆ ਮੰਨ ਲਈਏ। ਦਿਨ ਕਿੰਨੇ ਹੋ ਗਏ ਸੂਈ ਨੂੰ?
ਆਪਾਂ ਦੂਜਾ ਸੂਆ ਮੰਨ ਕੇ ਲਈਏ ਇਹਨੂੰ। ਸੂਈ ਇਹ ਮਤਲਬ ਬੋਲਿਓ ਖਾਲੀ ਹੋਈਆਂ ਜੀ।
ਬੋਲੇ ਤੋਂ ਸਾਫ ਹੀ, ਕੋਈ ਦੂਜਾ ਤੀਜਾ ਤੀਜਾ ਚੌਥਾ ਦਿਨ ਹੀ ਆ।
ਹਾਂ, ਬਾਰਾਂ ਇਹਨੂੰ ਆ ਚੌਥਾ ਪੰਜਵਾਂ ਦਿਨ ਹੋ ਗਿਆ ਅੱਜ ਇਹਨੂੰ।
ਬੱਚਾ ਇਹਦੇ ਮਗਰ ਕੀ ਆ ਗਿਆ?
ਬੱਚਾ ਆ ਗਿਆ ਲਾਲ ਰੰਗ ਦਾ
ਲਓ ਵੀ, ਬੱਚਾ ਮਗਰ, ਇਹਦੇ ਮਗਰ ਵੀ ਮੇਲ ਕਾਫ ਆ। ਇੱਥੋਂ ਤੱਕ ਦੋਸਤੋ ਤਿੰਨ ਵਹਿੜਾਂ ਆਪਾਂ ਤੁਹਾਨੂੰ ਦਿਖਾ ਰਿਹਾ, ਤੀਜੀ ਵਹਿੜ ਆ, ਵੇਰਵਾ ਨਾਲ ਦੀ ਨਾਲ ਹੀ ਪਾ ਦਿੰਨੇ ਆ, ਠੀਕ ਆ ਜੀ। ਤੇ ਬੌਲੇ ਤੇ ਤਕਰੀਬਨ ਬੌਲੇ ਤੋਂ ਸਾਫ ਹੀ ਹੋਈ ਆ ਹਜੇ, ਠੀਕ ਆ।
ਬੱਚਾ। ਉਹ ਬੱਚਾ ਪਿਆ, ਬੱਚਾ ਫੜ ਲਿਓ।
ਕੋਈ ਤੀਜਾ ਚੌਥਾ ਦਿਨ ਆ।
ਹੂੰ
ਬੌਲਾ ਨਿਤਨ ਕਿੰਨਾ ਕੁ ਵੈਸੇ ਹੁਣ ਹੋਊਗਾ?
ਮਤਲਬ ਸੰਧੂ ਸਾਹਿਬ ਕੋਈ ਬਾਰਾਂ ਕਿਲੋ ਮੰਨ ਲੈ, ਅਜੇ ਸਾਫ ਸੂਫ ਹੋਈਆਂ।
ਬਾਰਾਂ ਕੁ ਕਿਲੋ। ਹੂੰ ਲਓ ਵੀ ਕੱਦ ਇਹਦਾ ਵੀ ਦੋਸਤੋ ਵੱਡਾ ਹੈ, ਠੀਕ ਆ। ਵੱਡੇ ਕੱਦ ਦੇ ਵਿੱਚ ਆਮ ਨਾਰਮਲ ਮੀਡੀਅਮ ਹਾਈਟ ਤੋਂ ਕਿਤੇ ਪਲੱਸ ਹਾਈਟ ਇਹਨਾਂ ਦੀ ਹੈਗੀ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀਆਂ ਨੇ। ਤੇ ਬਾਰਾਂ ਕੁ ਲੀਟਰ ਬੌਲੇ ਤੋਂ ਸਟਾਰਟਿੰਗ ਹੀ ਆ, ਕੋਈ ਤੀਜਾ ਚੌਥਾ ਚੌਥਾ ਕੁ ਦੇਣਾ। ਸੋ ਬੌਲੇ ਤੋਂ ਸਾਫ ਆ, ਠੀਕ ਆ।
ਦੁੱਧ ਸੰਧੂ ਸਾਹਿਬ ਜ਼ਿਆਦਾ ਨਹੀਂ, ਆਪਾਂ ਦੇ ਪੰਦਰਾਂ ਸੋਲਾਂ ਕਿਲੋ ਦੇਈ ਜਾਊਗੀ।
ਆ
ਕੋਈ ਸੇਵਾ ਕਰ ਲੂਗਾ ਤੇ ਜਿੰਨਾ ਮਰਜ਼ੀ ਕੋਈ ਚੋਲੇ ਅਗਲਾ, ਬਾਕੀ ਸੇਵਾ ਦਾ ਨਿੱਗਰ ਵਜਨ।
ਬਿਲਕੁਲ, ਵੈਸੇ ਹੈ ਨਿੱਗਰ ਆ, ਭਾਰੀ ਆ, ਵਜਨ ਵਜਨ ਪੂਰਾ।
ਬਸ ਇਹ ਵੀ ਸੰਭਾਲੀ ਘੱਟ ਆ ਕਿਸੇ ਨੇ, ਬਾਕੀ ਗੱਲ ਕੋਈ ਨਹੀਂ, ਥੋੜੇ ਡਰਦੀ ਆ, ਇਹ ਘਰੋਂ ਨਹੀਂ ਕਦੀ ਨਿਕਲੀ ਜੀ।
ਹਾਂ ਬਿਲਕੁਲ। ਲਓ ਵੀ ਠੀਕ ਆ। ਇਹਦਾ ਬੱਚਾ ਨਿਤਨ ਕਿਹੜਾ ਸੀਗਾ?
ਆਹ ਵਿਖਾਉਣ ਲੱਗੇ ਸੰਧੂ ਸਾਹਿਬ, ਨਾਲ ਹੀ ਆਪਾਂ ਵਿਖਾ ਦੇਣਾ ਵੀਡੀਓ ਜੀ।
ਆ ਅੱਛਾ, ਨਹੀਂ ਬੱਚਾ ਹੁਣ ਐਕਸਪਾਇਰ ਹੋ ਗਿਆ ਸੀ।
ਨਹੀਂ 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 ਹੈਗਾ ਇਹ।
ਕਿੱਥੇ ਬੱਚਾ?
ਆਹ ਬੱਚਾ ਇਹਦਾ, ਕੈਮਰੇ ਵੱਲ ਮਾਰਿਓ ਮੜਾਇਆ।
ਅੱਛਾ ਅੱਛਾ, ਹਾਂ ਹਾਂ ਹਾਂ
ਠੀਕ ਹੈ ਜੀ। ਆਹ ਬੱਚਾ ਜੀ, ਆਹ ਗਾਂ ਦੀ ਜੇਰ ਪੈਣ ਦੀ ਜੀ, ਆਹ ਬੱਚਾ ਅੱਗੇ ਪਿਆ ਜੀ।
ਆ ਆ ਠੀਕ ਹੈ।
ਕੋਈ ਬੰਦਾ ਇਹ ਨਾ ਕਹੇ ਵੀ ਵੈੜ ਚਿੱਟੀ ਆ ਤੇ ਬੱਚਾ ਹੋ ਸਕਦਾ ਲਗਵਾ ਹੋਵੇ।
ਆ ਬਿਲਕੁਲ ਬਿਲਕੁਲ। ਨਹੀਂ ਉਹ ਤਾਂ ਜੋ ਜਿਵੇਂ ਜਿਹਾ ਸੀਮਨ ਆਪਣੇ ਭੈਣ ਭਰਾਵਾਂ ਦਾ ਚਲੋ ਕਿਹਦਾ ਦਿਮਾਗ 'ਚ ਆਣ ਵੱਜਦੀ ਆ ਵੀ ਇਹ ਆਪ ਡੱਬੀ ਐਚ ਐਫ ਦੇ ਵਿੱਚ ਹੀ ਆ ਤੇ ਬੱਚਾ ਮਗਰ ਸਾਹੀਵਾਲ ਦੇ ਵਿੱਚ ਜਰਸੀ ਕ੍ਰੋਸ ਆ ਗਿਆ।
ਹਾਂਜੀ ਹਾਂਜੀ, ਆਹ ਸਾਰਾ ਕੁਝ ਅੱਗੇ ਪਿਆ ਜੇ, ਘਰੇਲੂ ਘਰ ਦੇ ਵਿੱਚੋਂ ਵੈੜ ਨਿਕਲ ਕੇ ਆਈ ਆ।
ਬਿਲਕੁਲ ਬਿਲਕੁਲ। ਉਹ ਦੋਸਤੋ ਪੂਰਾ ਰਿਕਾਰਡ ਐਜ਼ ਇੱਕ ਵੀਡੀਓ ਦੇ ਰੂਪ ਦੇ ਵਿੱਚ ਮੌਜੂਦ ਆ ਨਿਤਨ ਦੇ ਕੋਲ।
ਜੇਰ ਮਤਲਬ ਕਿ ਕੋਈ ਬੰਦਾ
ਉਹ ਮੇਰਾ ਭਰਾ ਕਿਸੇ ਦੇ ਮਨ 'ਚ ਡਾਊਟ ਆ, ਕੋਈ ਸ਼ੱਕ ਆ, ਉਹ ਕਲੀਅਰ ਕਰ ਸਕਦੇ ਹੋ ਤੁਸੀਂ ਖਰੀਦਣ ਲੱਗੇ।
ਬਿਲਕੁਲ।
ਤੇ ਬਾਰਾਂ ਲੀਟਰ ਬੌਲਾ ਇਹਦੇ ਥੱਲੇ। ਇਹ ਨਿਤਨ ਕਿੰਨੇ ਦੇ ਦਵਾਂਗੇ ਵੀਰੇ?
ਹਾਂਜੀ ਸੰਧੂ ਕੋਈ ਸੱਠ ਪੈਂਹਠ ਕੋਈ ਨਹੀਂ, ਇਹਦਾ ਪਚਵੰਜਾ ਹਜ਼ਾਰ ਦੇ ਵਿੱਚ ਛੋਟ ਛੱਪੇ ਕਰ ਦਾਂਗੇ, ਖੁੱਲਾ ਮਾਨਤਾਨ ਜਿੰਨਾ ਵੀ ਉਹ ਕਰ ਦਾਂਗੇ ਪਚਵੰਜਾ ਚੋਂ।
ਆ ਪਚਵੰਜਾ ਚੋਂ। ਲਓ ਜੀ ਪਚਵੰਜਾ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ ਖੁੱਲਾ ਮੇਰੇ ਭਰਾਵਾਂ ਦਾ।
ਸੰਧੂ ਸਾਹਿਬ ਆਉਂਦੇ ਸੂਏ ਨੂੰ ਸਾਂਭੀ ਹੋਵੇ ਨਾ ਚੰਗੀ ਬੰਦੇ ਨੇ, ਦੁਨੀਆ ਰੁਪਈਆਂ ਦੀ ਵਹਿੜ ਆ ਤਿਆਰ ਕੀਤੀ।
ਆ ਬਿਲਕੁਲ ਬਿਲਕੁਲ। ਬਾਕੀ ਰੰਗ ਰੁੰਗ ਫੈਸ਼ਨ ਫੂਸ਼ਨ ਬੜਾ।
ਇਹਦੇ ਵਰਗੀ ਵਹਿੜ ਸੋ ਆਪਾਂ ਪਿਛਲੀ ਵੀਡੀਓ ਪਾਈ ਇੱਕ ਲੱਖ ਪੰਜ ਹਜ਼ਾਰ ਰੁਪਏ ਮੁੱਲ ਪਾਇਆ ਸੀ, ਪਚਾਨਵੇਂ ਹਜ਼ਾਰ ਦੀ ਵੇਚੀ ਸੀ ਉਦੋਂ।
ਠੀਕ ਹੈ ਜੀ।
ਸੇਮ ਇਹੋ ਚੀਜ਼ ਸੀ, ਇੱਕ ਨੰਬਰ, ਆਪਣੀ ਫੁੱਲ ਤਸੱਲੀ ਹੋ ਗਈ, ਭਾਵੇਂ ਕੋਈ ਧਾਰ ਬਣਾ ਮਾਰੇ ਇੱਥੇ।
ਚਵਾਈ ਚਵੂਈ ਦੀ ਓਕੇ ਰਿਪੋਰਟਾਂ। ਲਓ ਜੀ ਅੱਗੇ ਦੋਸਤੋ ਚੌਥੇ ਨੰਬਰ ਤੇ ਆਹ ਵੈੜ ਆ ਗਈ ਆਪਣੇ ਕੋਲ।
ਹਾਂਜੀ, ਇਹ ਸੰਧੂ ਸਾਹਿਬ ਦੂਜਾ ਸੂਆ ਕਹਿੰਦੇ ਸੀ ਉਹ, ਤੇ ਆਪਾਂ ਤੀਜਾ ਮੰਨਿਆ।
ਨਿਤਿਨ ਕੀ ਵੇਰਵਾ ਇਹਦਾ? ਹਾਂ, ਦੂਜਾ ਸੂਆ।
ਉਹ ਦੂਜਾ ਕਹਿੰਦੇ ਮਤਲਬ ਘਰ ਵਾਲੇ, ਮੈਂ ਤਾਂ ਕਿਹਾ ਵੀ ਤੀਜੇ ਹੋਊ ਭਾਵੇਂ ਚੌਥੇ ਹੋ ਗਈ, ਉਹਦੀ ਜਾ ਵੀ ਵੀਰਾ ਕੰਮ ਕਰ, ਤੀਜਾ ਸੂਆ ਮੰਨ ਕੇ ਆਪਾਂ ਲਈਏ।
ਹਾਂ, ਬਾਕੀ ਆਪਣੀ ਸਮਝ ਕੀ ਜਾਂਦੀ, ਤੀਜਾ ਕਿ ਸੂਆ? ਅੱਛਾ ਜੀ, ਲਓ ਜੀ ਤੀਜਾ ਸੂਆ।
ਹਾਂ,
ਇਹਨੂੰ ਨਿਤਿਨ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀ ਸੰਧੂ ਸਾਹਿਬ ਬੋਰਿਆਂ ਖਾਲੀ ਹੋਈ ਆ।
ਕੋਈ ਦੂਜਾ ਦੋ ਚਾਰ ਦਿਨ ਹੀ ਹੋਏ ਆ।
ਹਾਂਜੀ, ਨਹੀਂ ਇਹਨੂੰ ਇਹਨੂੰ ਵੀ ਚੌਥਾ ਪੰਜਵਾਂ ਦਿਨ ਹੋ ਗਿਆ।
ਬੱਚਾ ਇਹਦੇ ਮਗਰ ਮੇਲ ਕੇ ਫੀਮੇਲ?
ਆਹ ਬੱਚਾ ਇਹਦਾ ਹੀ ਆ,
ਲਓ ਅੱਜ ਬੱਚੇ ਇਕੱਠੇ ਕਰਤੇ ਫਿਰ ਸਾਰੇ।
ਸਾਰੇ ਬੱਚੇ, ਇੱਕ ਵੀ ਨਹੀਂ ਵੱਛੀ ਕਿਤੇ।
ਹਾਂ, ਲਓ ਜੀ ਬੱਚੇ ਆ ਮਗਰ, ਠੀਕ ਆ ਜੀ। ਇਹਦੇ ਮਗਰ ਵੀ ਬੱਚਾ ਤੇ ਨੰਬਰ ਇਹਦਾ ਬਿਲਕੁਲ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਵਜਨ ਲੋਡ ਤੁਸੀਂ ਇਹ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਵਜਨ ਲੋਡ ਪੂਰਾ। ਤੇ ਬੌਲਾ ਇਹਦੇ ਥੱਲੇ ਨਿਤਿਨ ਕਿੰਨਾ ਕੁ ਵੀਰ?
ਸੰਧੂ ਸਾਹਿਬ ਬਾਰਾਂ ਕਿਲੋ ਤੇਰਾਂ ਕਿਲੋ ਇੱਥੇ ਵੀ ਚੱਲਣ ਡਈ ਆ ਜੀ, ਪੰਦਰਾਂ ਸੋਲਾਂ ਕਿਲੋ ਦੀ ਮਾਲਕਣ ਵਧੀਆ ਏ।
ਠੀਕ ਆ ਜੀ। ਲਓ ਜੀ ਬਾਰਾਂ ਤੇਰਾਂ ਕਿਲੋ ਬੌਲੇ ਤੋਂ ਸਟਾਰਟਿੰਗ ਆ ਤੇ ਦੁੱਧ ਨਿਤਿਨ ਦਾ ਵੀ ਕੋਈ ਪੰਦਰਾਂ ਸੋਲਾਂ ਲੀਟਰ ਭਰਾਉਣਾ ਚਾਹੀਦਾ ਇਸ ਬੈੜ ਨੂੰ। ਤੇ ਕੱਦ ਵੱਡੀਆਂ ਦੇ ਵਿੱਚ ਵੀ ਆ ਜਾਂਦਾ, ਠੀਕ ਆ। ਹਵਾਨੇ ਲੇਵੇ ਦੀ, ਠੀਕ ਆ।
ਚਵਾਈ ਦੀ ਤੇ ਹੱਦਾਂ ਹੀ ਪਰੇ ਦੀਆਂ ਨਾ, ਜਿੰਨੀ ਕੁ ਚੋਣ ਸਾਫ ਆ ਇਹ।
ਲਓ ਜੀ
ਤੇ ਥੋੜਾ ਪੈਰ ਤਿਲਕਦੇ ਆ ਥਾਂ ਗਿੱਲਾ ਕਰਕੇ ਨਾ, ਤੇ ਬਾਕੀ ਚੋਣ ਚੂਣ ਬਹੁਤ ਜ਼ਿਆਦਾ ਸਾਫ ਆ, ਹੱਦੋਂ ਜ਼ਿਆਦਾ ਚੋਣ ਤਾਂ ਬਹੁਤ ਹੀ ਜ਼ਿਆਦਾ ਸਾਫ ਆ।
ਬਿਲਕੁਲ। ਲਓ ਵੀ ਸੂਆ ਦੋਸਤੋ ਤੀਜਾ ਹੈ, ਠੀਕ ਆ। ਮਾਰ ਦੋ ਧਾਰਾਂ ਦੋ ਦੋ। ਲਓ ਜੀ ਆ ਮਗਰਲੇ ਥਣ ਕਰੋ ਚੈੱਕ।
ਹੋ ਜਾ, ਚੋਣ ਦੀ ਤਾਂ ਬਹੁਤ ਹੀ ਜ਼ਿਆਦਾ ਸਾਫ ਆ।
ਠੀਕ ਹੈ ਠੀਕ ਹੈ ਠੀਕ ਹੈ। ਤੇ ਇਹਦਾ ਨਿਤਿਨ ਕੀ ਮੁੱਲ ਕੀ ਡਿਮਾਂਡ ਕਰਦੇ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਪਚਵੰਜਾ ਹਜ਼ਾਰ ਰੁਪਈਆ, ਇਹਦਾ ਪੰਜਾਹ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਕਰਦੇ ਸੰਤਾਲੀ ਹਜ਼ਾਰ ਦੇ ਦਾਂਗੇ, ਸੰਤਾਲੀ ਦੀ।
ਅੱਛਾ ਜੀ, ਸੰਤਾਲੀ ਦੀ। ਲਓ ਵੀ ਸੰਤਾਲੀ ਹਜ਼ਾਰ ਦੀ ਇਹ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ, ਠੀਕ ਆ।
ਬਾਕੀ ਬਾਹਰੋਂ ਇੰਨੇ ਦੀਆਂ ਆਪ ਲੈ ਲਈਦੀਆਂ ਜਿੰਨੇ ਦੀ ਆਪਾਂ ਇੱਥੋਂ ਦੇ ਦੇਣੇ ਅੱਜ।
ਹੂੰ ਬਾਕੀ ਥਣ ਥੁਣ ਵਾਲੇ ਪਾਸੇ ਕੋਈ ਲਾਂਭਾ ਨਹੀਂਗਾ, ਪੂਰਾ ਹੱਥੀ ਚਵਾਈ ਵਾਲਾ ਥਣ, ਲੰਬਾ ਥਣ, ਠੀਕ ਆ। ਤੇ ਵਜਨ ਲੋਡ ਵਾਲੀ ਵੈੜ ਆ। ਬਾਕੀ ਕੱਦ ਕਾਠ ਵਾਲੇ ਪਾਸੇ ਵੀਰ ਬਹੁਤੇ ਕਹਿੰਦੇ ਵੀ ਕੱਦ ਕਾਠ ਇਹਦਾ ਆਮ ਮੀਡੀਅਮ ਹਾਈਟ ਤੋਂ ਪਲੱਸ ਆ, ਵੱਡੀਆਂ ਵੈੜਾਂ ਦੇ ਵਿੱਚ ਆ, ਕੋਈ ਛੋਟੀ ਨਹੀਂ ਗੀ, ਠੀਕ ਆ।
ਵਜਨ ਵਜਨ ਪੂਰਾ ਇਹਨਾਂ ਤਿੰਨਾਂ ਚਾਰਾਂ ਵੈੜਾਂ ਦਾ, ਛੋਟਾ ਨਹੀਂਗਾ ਕੋਈ ਵੀ, ਠੀਕ ਹੈ ਜੀ।
ਬਿਲਕੁਲ ਬਿਲਕੁਲ। ਤੇ ਨੈਕਸਟ ਆਪਣੇ ਕੋਲ ਆ ਗਈ ਏ ਜਿਹਦਾ ਆਪਾਂ ਕਹਿ ਸਕਦੇ ਵੀ ਛੋਟਾ ਹੀ ਆ।
ਇਹ ਬਦਾਮ ਆ ਗਿਆ, ਪਿਸਤਾ ਆ ਗਿਆ, ਕਾਜੂ ਆ ਗਿਆ, ਕੁਛ ਲਾ ਲਓ
ਲਓ ਜੀ ਇੱਕ ਦੋਸਤੋ ਇਹ ਪਿਸਤਾ ਵਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਹਾਈਟ ਇਹਦੀ ਕਰਮ ਵਾਲੀ ਦੀ ਦਰਮਿਆਨੀ ਆ, ਮੀਡੀਅਮ ਤੋਂ ਥੋੜੀ ਜਿਹੀ ਮਾਈਨਸ ਆ, ਠੀਕ ਆ ਜੀ, ਦਰਮਿਆਨੀ ਹਾਈਟ ਆ।
ਮੀਡੀਅਮ।
ਤੇ ਵੱਛੀ ਵੈਸੇ ਚੰਗੀ ਆ। ਸੋ ਜਿਹੜੇ ਵੀਰ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਵੈਸੇ ਥੋੜਾ ਜਿਹਾ ਹਰਾ ਚਾਰਾ ਖਾ ਕੇ ਰੱਜਣ ਵਾਲੇ ਪਸ਼ੂ ਆ, ਠੀਕ ਆ ਜੀ ਇਸ ਵਕਤ।
ਸੰਧੂ ਸਾਹਿਬ ਦੁੱਧ ਛੇ ਕਿਲੋ ਥੱਲੇ ਤਿਆਰ ਆ। ਪਹਿਲਾ ਸੂਆ ਸੂਈ ਆ, ਮੇਰੇ ਕੋਲ ਸੂ ਪਈ ਸੀ ਇੱਕ ਇੱਕ ਡੇਢ ਮਹੀਨਾ ਪਹਿਲਾਂ, ਸੂਈ ਨੂੰ ਅੱਜ ਇੱਕੀ ਦਿਨ ਹੋ ਗਏ ਆ।
ਹਾਂ ਠੀਕ ਆ ਜੀ।
ਬਾਕੀ ਤੋਕੜ ਦੀ ਟੀਕੇ ਲੱਗੇ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ, ਕੋਈ ਉਹ ਨਹੀਂ ਵੀ ਟੀਕੇ ਟੀਕੇ ਲੱਗੇ ਹੋਣ ਵੀ ਤੋਕੜ ਗਾਂ ਨੂੰ ਟੀਕੇ ਲਾ ਕੇ ਦੁੱਧ ਤੇ ਲਿਆਂਦਾ ਹੋਵੇ, ਜਿਹੜੇ ਬੂਟੇ ਟੀਕੇ ਲੱਗਦੇ ਆ, ਉਸ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋਊਗੀ।
ਹਾਂ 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 ਸਮਾਂ ਕਿੰਨੇ ਦਿਨ ਦੱਸੇ ਸੂਈ ਨੂੰ?
ਇਹਨੂੰ ਬਾਈ ਤੇਈ ਦਿਨ ਹੋ ਗਏ ਸੂਈ ਨੂੰ।
ਬਾਈ ਤੇਈ ਦਿਨ। ਬੱਚਾ ਹੈਗਾ ਮਗਰ?
ਹਾਂਜੀ, ਨਹੀਂ ਬੱਚਾ ਨਹੀਂ ਹੈਗਾ, ਬੱਚਾ ਐਕਸਪਾਇਰ ਹੋ ਗਿਆ।
ਬਿਨ ਬੱਚੇ ਹੋ ਦੁੱਧ ਛੇ।
ਹਾਂਜੀ, ਨਹੀਂ ਇਹ ਨਾ ਅਸਲ 'ਚ ਇੱਕ ਮਹੀਨਾ ਦੇ ਸੱਤ ਦਿਨ ਪਹਿਲਾਂ ਵੈੜ ਸੂਈ ਪਹਿਲਾਂ, ਜਿਹੜੇ ਅਸਲ ਦੇ ਵਿੱਚ ਬੱਚਾ ਜਿੰਦਾ ਬਾਹਰ ਆ, ਜੇਰ ਜੂ ਰੋਕ ਕੇ ਵਧੀਆ ਪਾਈ ਜਾਂਦੇ ਆਪੇ, ਤੇ ਬੱਚਾ ਬਾਹਰ ਆਉਂਦੇ ਨਾਲ ਹੀ ਮਤਲਬ ਕੋਈ ਵੀਹ ਮਿੰਟਾਂ ਬਾਅਦ ਬੱਚਾ ਐਕਸਪਾਇਰ ਹੋ ਗਿਆ ਇਹ।
ਹਾਂ ਹਾਂ ਠੀਕ ਆ। ਤੇ ਦੁੱਧ ਹੁਣ ਤੁਰੀ ਤਾਰੀ ਛੇ ਸੱਤ ਕਿਲੋ ਆ।
ਬਿਲਕੁਲ ਛੇ ਕਿਲੋ ਦੁੱਧ ਕੋਈ ਮੰਨ ਕੇ ਜਿਹੜਾ ਮਰਜ਼ੀ ਲੈ ਲੇ।
ਲਓ ਜੀ ਛੇ ਕਿਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ। ਤੇ ਵੱਛੀ ਦੀ ਪੂਰੀ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਆ, ਕੋਈ ਮਹੀਨਾ ਡੇਢ ਮਹੀਨਾ ਅਗਦੀ ਸੂਣ ਕਰਕੇ, ਠੀਕ ਆ ਜੀ। ਸੋ ਬੱਚਾ ਐਕਸਪਾਇਰ ਸੀਗਾ।
ਇੱਕ ਮਹੀਨਾ ਸੱਤ ਛੇ ਸੱਤ ਦਿਨ ਪਹਿਲਾਂ ਸੂਪੀ ਸੀ ਜੇ।
ਹਾਂ ਤੇ ਹਾਈਟ ਮੀਡੀਅਮ ਆ, ਬਾਕੀ ਲੰਬਾਈ ਲੰਬੂਈ ਵੱਛੀ ਦੀ ਪੂਰੀ ਆ। ਬਾਕੀ ਕਿਸੇ ਭਰਾ ਨੇ ਚਲੋ ਥੋੜੇ ਪੈਸੇ ਵੀ ਖਰਚ ਕਰਨੇ ਆ, ਉਹਦੇ ਮਤਲਬ ਦੀ ਇਹ ਜਿਹੜੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ।
ਇਹ ਪਹਿਲਾ ਸੂਆ ਸੂਈ ਏ, ਬਿਨਾ ਵੰਗ ਬਿਨਾ ਵੰਗੇ ਤੋਂ ਤੇ ਬਿਨਾ ਪਹਾੜੇ ਤੋਂ,
ਹਾਂ, ਪਲੂਣੀ ਵੱਛੀ ਆ, ਪਹਿਲਾ ਸੂਆ ਸੂਈ। ਹੂੰ ਠੀਕ ਹੈ। ਲੈ ਵੀ ਠੀਕ ਹੈ, ਸ਼ੈਤਾਨੀਆਂ ਬਿਲਕੁਲ ਵੱਛੀਆਂ ਵਰਗੀਆਂ, ਛੋਟੀਆਂ ਬੱਚੀਆਂ ਵਰਗੀਆਂ।
ਬਸ
ਆ ਲਓ ਜੀ, ਨਾਲੇ ਮੇਰੇ ਵੀਰ ਦੁੱਧ ਪੀਣ ਦੇ ਨਾਲੇ ਖੇਡਣ ਵੱਛੀ ਦੇ ਨਾਲ।
ਨਾਲੇ ਖੇਡਰ
ਹਾਂ
ਬਸ। ਇਹ ਬਿਨਾ ਵੰਗੇ ਤੋਂ ਬਿਨਾ ਪਹਾੜੇ ਤੋਂ ਜਿਹੜਾ ਮਰਜ਼ੀ ਕੋਈ ਚੋਲੇ, ਥਣ ਜਿੰਨਾ ਆਉਣਿਆ ਇਹ ਤੋਂ ਡਬਲ ਹੋਊਗਾ।
ਲਓ ਜੀ। ਹੂੰ ਠੀਕ ਆ, ਆ ਠੀਕ ਆ, ਠੀਕ ਆ।
ਹਾਂਜੀ,
ਬਾਕੀ ਛੇ ਆ ਤੇ ਛੇ ਪੱਕਾ ਹਾਜ਼ਰ।
ਪੱਕਾ ਛੇ, ਹੋਰ ਨੂੰ ਸਾਢੇ ਛੇ ਵੀ ਹੋਊਗਾ।
ਠੀਕ ਆ। ਆ
ਇਹ ਨਹੀਂ ਵੀ ਛੇ ਦੱਸਣੇ ਨਿਕਲ ਯਾਰ, ਪੰਜ ਬਣਾਊਗਾ, ਸਾਢੇ ਪੰਜ ਛੇ ਕਿਲੋ ਦੁੱਧ ਤਿਆਰ ਹੈ ਜੀ।
ਹੂੰ ਆ ਠੀਕ ਆ, ਠੀਕ ਆ।
ਇੰਨਾ ਕਹਿ ਕੇ ਦਵਾਂਗੇ ਜਿਹਨੂੰ ਦਵਾਂਗੇ।
ਨਹੀਂ ਤਾਂ ਕਿੰਨੇ ਦੀ ਦੇਣੀ, ਕਿੰਨੇ ਦੀ ਬੱਚੀ?
ਮੁੱਲ ਤੋਂ ਆਪਾਂ ਠਾਂ ਸੁੱਟ ਦੇਣਾ ਜ਼ਿਆਦਾ ਹੀ, ਕੋਈ ਮਤਲਬ ਪੰਜੀ ਨਹੀਂ ਕਰਨਾ, ਕੋਈ ਵੀਹ ਨਹੀਂ ਕਰਨਾ, ਸਤਾਰਾਂ ਹਜ਼ਾਰ ਰੁਪਏ ਦੇ ਵਿੱਚ ਮਾਨਤਾਨ ਕਰ ਦਾਂਗੇ।
ਆ ਆ ਸਤਾਰਾਂ ਦੇ ਵਿੱਚੋਂ ਮੈਨੂੰ ਲੱਗਦਾ ਪਹਿਲੀ ਵਾਰੀ ਫਾਰਮ ਦੇ ਵਿੱਚੋਂ ਸਤਾਰਾਂ ਹਜ਼ਾਰ ਦੀ ਬੱਚੀ ਜਾ ਰਹੀ।
ਹਾਂਜੀ, ਪਹਿਲੀ ਵਾਰੀ ਮੈਂ ਨਾ ਸੰਧੂ ਸਾਹਿਬ ਦੇ ਅੰਸਰਾ ਵਾਲਾ ਵੇਚਦੇ, ਉਹ ਵੀ ਘੱਟੋ ਘੱਟ ਤੀਹ ਹਜ਼ਾਰ ਦੀ ਵੇਚਣ ਆ।
ਆਹੋ
ਇਹਦੇ ਚਲੋ ਇਹ ਲਈ ਤੇ ਵਾਹਵਾ ਮਹਿੰਗੀ ਸੀ, ਚਲੋ ਵਾਧੇ ਘਾਟੇ ਸਾਰੇ ਆਪਣੇ ਨਾਲ ਹੀ ਆ।
ਲਓ ਜੀ ਦੋਸਤੋ, ਠੀਕ ਆ, ਥੋੜੇ ਪੈਸੇ ਖਰਚ ਕਰਨੇ ਕਿਸੇ ਭਰਾ ਨੇ, ਚਲੋ ਕੋਈ ਸ਼ੌਕ ਨਾਲ ਕੋਈ ਤਿਆਰੀ ਕਰ ਲਓਗੇ, ਸਾਂਭ ਲਓਗੇ, ਛੇ ਦਾ ਸੱਤ ਕਰ ਜੂ, ਸੱਤ ਦਾ ਅੱਠ ਕਰ ਜੂਗੀ, ਬਾਕੀ ਅੱਗੇ ਸਮੇਂ ਸਮੇਂ ਦੇ ਨਾਲ ਹੀ ਆ।
ਵੱਡੇ ਸੰਧੂ ਸਾਹਿਬ ਇਹ ਮੈਲਾ ਮੂਲਾ ਇਹ ਮਾਰਿਆ ਤੇ ਜਿੱਦਣ ਚੋਈ ਉਦੋਂ ਚੋਈ ਦੀ ਗਲਾਸੀ ਜੀ ਆ।
ਅੱਛਾ ਅੱਛਾ ਆ ਬਿਲਕੁਲ, ਫਿਰ ਥੋੜੀ ਕਸਰ ਪੈ ਗਈ ਨਾ ਜਿਹੜਾ ਸਮਾਂ ਅਗਦੀ ਪੈ ਗਿਆ।
ਹਾਂਜੀ ਹਾਂਜੀ, ਤੇ ਜਿਉਂ ਜਿਉਂ ਸਮਾਂ ਪਈ ਇਹਦਾ ਮਤਲਬ ਪੂਰਾ ਹੋਈ ਜਾਂਦਾ, ਦੁੱਧ ਤੇ ਆਈ ਜਾਂਦੀ ਕਰਮਾਂ ਵਾਲੀ। ਇਹਨੇ ਕਿੱਥੇ ਖੜਨਾ, ਕਿੱਥੇ ਜੇ ਖਾਂਦੀ ਆ ਤੇ।
ਚਲੋ ਬਿਲਕੁਲ ਬਿਲਕੁਲ।
ਹਾਂਜੀ, ਗਾਂਹ ਰਿਹਾ ਰਿਹਾ ਚੱਲ ਪੈਣਾ।
ਲਓ ਵੀ ਅੱਜ ਜਿਹੜੀ ਦੋਸਤੋ ਸਤਾਰਾਂ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਵੱਛੀ, ਠੀਕ ਆ।
ਤੇ ਸਤਾਰਾਂ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਵੀ ਆਊਗਾ। ਬਸ ਲੈਣ ਵਾਲਾ ਹੋਵੇ, ਇਹ ਨਾ ਹੋਵੇ ਕੋਈ ਸਵਾਦ ਲੈਣ ਵਾਲਾ, ਬਾਕੀ ਲੈਣ ਵਾਲੇ ਬੰਦੇ ਆਕੇ।
ਹਾਂ ਵੀ ਵੱਛੀ ਲੈਣ ਵਾਲਾ ਹੋਵੇ, ਸਵਾਦ ਲੈਣ ਵਾਲਾ ਨਹੀਂ।
ਹਾਂਜੀ
ਠੀਕ ਆ ਭਰਾਵੋ, ਇਹ ਦੋਸਤੋ ਤੁਸੀਂ ਨੋਟ ਕਰ ਲਿਓ ਗੱਲਬਾਤ। ਆਹ ਵੱਛੀ ਆ, ਪੂਰੀ ਡਿਟੇਲ ਤੁਹਾਨੂੰ ਮਿਲ ਗਈ, ਪਲੂਣ ਵੱਛੀ ਸੂਈ ਆ। ਇੱਧਰ ਇੱਕ ਬਲੈਕ ਰੰਗ ਦੇ ਵਿੱਚ ਨਹੀਂ ਤਾਂ ਕਾਲਾ ਬਲੈਕ ਡਾਇਮੰਡ ਹੀ ਆ ਗਿਆ।
ਬਿਲਕੁਲ ਜੀ, ਇਹ ਨਾ ਆਖੇ ਵੀ ਸਿੰਘ ਆ ਕੋਈ ਤੇ ਲੱਤ ਛੜਾ ਹੀ ਹੋ ਗਈ।
ਤੇ ਆਹ ਕਰੋ ਚੈੱਕ, ਸੂਆ ਹੋਊਗਾ ਦੂਜਾ ਪਹਿਲਾਂ ਨਹੀਂ ਆ।
ਪਹਿਲਾ ਪਹਿਲਾ ਸੂਈ ਆ, ਇਹਨੂੰ ਸੂਈ ਨੂੰ ਚੌਥਾ ਦਿਨ ਹੋ ਗਿਆ ਅੱਜ।
ਇਹ ਕਿੰਨੇ ਕੁ ਟਾਈਮ ਦੀ ਸੂਈ ਆ?
ਉਹ ਬੱਚਾ ਅੱਗੇ ਬੱਧਾ ਇਹਦੇ, ਵੱਛੇ ਵੱਛੇ ਸਾਰੇ ਵੱਛੇ ਆ, ਇੱਕ ਨਹੀਂ ਵੱਛੀ ਕਿਤੇ।
ਲਓ ਜੀ, ਵੱਛਾ ਕਿ ਵੱਛੀ? ਕੀ ਕਰਤਾ ਜੀ ਅੱਜ?
ਪਤਾ ਨਹੀਂ ਸੰਸਾ ਕੀ ਚੱਕਰ ਜੀ।
ਆਹਾ
ਇਹ ਸੂਈ ਹੈ ਜੇਰ ਜੂਰ ਦੀ, ਇਹ ਵਾਰ ਨੇ ਆਪਣੇ ਕੋਲ ਹੀ ਸੂਈ ਆ,
ਲਓ ਵੀ ਅੱਜ ਦੋਸਤੋ ਵੈਸੇ ਜਿੰਨੀਆਂ ਵਹਿੜਾਂ ਸੂਈਆਂ ਨੇ ਬੱਚਿਆਂ ਤੇ, ਉਹ ਸਾਰੇ ਮੇਲ ਹੀ ਆ ਨਾਲ, ਠੀਕ ਆ ਜੀ। ਫੀਮੇਲ ਫੀਮੇਲ ਨਹੀਂ ਗਾ, ਕਿਤੇ ਭੁਲੇਖੇ 'ਚ ਨਾ ਰਹੀਏ ਜਾਂ ਕੋਈ ਵੀਰ ਇਹ ਨਾ ਕਹੇ ਵੀ ਕਿਤੇ ਵੱਛੀ ਬੁੱਚੀ ਹੈ, ਮੇਲ ਹੀ ਆ ਸਾਰੀਆਂ ਮਗਰ।
ਸਾਰੇ ਵੱਛੇ ਆ। ਹਾਂਜੀ, ਸਾਰੀਆਂ ਮੇਲ ਆ।
ਤੀਜਾ ਚੌਥਾ ਦਿਨ ਬੋਲਾ ਕਿੰਨਾ ਕਾ?
ਇਹ ਥੱਲੇ ਪੰਦਰਾਂ ਕਿਲੋ ਤਿਆਰ ਆ ਬਿਲਕੁਲ, ਜਿਹੜਾ ਭਾਂਡੇ ਪੈਂਦਾ।
ਪੰਦਰਾਂ ਕਿਲੋ। ਲਓ ਜੀ, ਪੰਦਰਾਂ ਕਿਲੋ ਜਿਹੜਾ ਬਿਲਕੁਲ ਭਾਂਡੇ 'ਚ ਪੈਂਦਾ ਉਹ ਦੁੱਧ।
ਤੇ ਚੌਦਾਂ ਦੇ ਮੰਨ ਲੈ ਪੰਦਰਾਂ ਵੀ ਇਹ ਨੇ ਤੇਰਾਂ ਨਿਕਲੂਗਾ, ਚੌਦਾਂ ਪੰਦਰਾਂ ਕਿਲੋ ਬਿਲਕੁਲ ਜਿਹੜਾ ਥੱਲੇ ਤਿਆਰ ਆ।
ਹਾਂ ਠੀਕ ਆ ਜੀ, ਠੀਕ ਆ।
ਠੀਕ ਹੈ ਜੀ, ਵੱਛਾ ਮਗਰ ਆ ਇਹਦੇ।
ਲਓ ਵੀ ਭਰਾਵੋ, ਮਗਰ ਇਹਦੇ ਮੇਲ ਕਾਫਾ ਤੁਹਾਨੂੰ ਨੋਟ ਕਰਾਤਾ।
ਹਾਂਜੀ, ਤੇ ਬਾਕੀ
ਪਲੂਣ ਪਹਿਲਣ ਵੱਛੀ ਸੂਈ ਆ, ਤਿੰਨਾਂ ਚੌਂਕ ਦਿਨਾਂ ਦਾ ਸਮਾਂ ਹੈ। ਸੀਲ ਸਲਾਗਾ ਕਰੋ ਜਾ ਕੇ, ਠੀਕ ਆ। ਠੰਡੀ ਧੀਰੀ ਆ ਵੀ ਇਹ ਨਹੀਂ ਵੀ ਕਹੇ ਜੇ ਸਿੰਘਾ ਦੋਸਤੋ ਕਿਸੇ ਵੀਰ ਨੇ ਨਹੀਂ ਦਿਖਾਏਗੇ ਤੇ ਜੇ ਸਿੰਘਾ ਤੇ ਗਰਮ ਆ।
ਇਹ ਸਿੰਘ ਨਾ ਹੁੰਦੇ ਸੰਧੂ ਸਾਹਿਬ, ਵੱਛੀ ਵੀ ਪੈਂਹਠ ਹਜ਼ਾਰ ਦੀ ਸੱਠ ਹਜ਼ਾਰ ਦੀ ਵਿਕਦੀ ਆ।
ਠੀਕ ਆ ਜੀ, ਠੀਕ।
ਹਾਂਜੀ,
ਲੈ ਵੀਰ ਨੇ ਤਾਂ ਤੋੜ ਦਈਏ ਇਹਨੂੰ ਵੀ।
ਲਓ ਜੀ, ਮੈਂ ਕਿਹਾ ਚੌਗੀ
ਐਨੀਮਲ ਦੋਸਤੋ ਜਿੰਨੇ ਵੀ ਅੱਜ ਦਿਖਾ ਰਹੇ ਆ ਸਾਰੇ ਵੈਸੇ ਬੌਲੇ ਤੇ ਆ, ਕੋਈ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੇ ਸੋਏ ਆ। ਤੇ ਬਾਕੀ ਦੁੱਧ ਤੇ ਮੇਰਾ ਵੀਰ ਚੰਗੀ ਸੇਵਾ ਕਰੋਗੇ ਦੁੱਧ ਤੇ ਵੀ ਪੂਰੇ ਤੇ ਚੜਨਗੇ ਕਰਮਾਂ ਵਾਲੇ, ਕਿਉਂਕਿ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੇ ਵਿੱਚ ਬਿਲਕੁਲ ਦਿਨਾਂ ਦੇ ਵਿੱਚ ਹੀ ਆ, ਦੋ ਦੋ ਚਾਰ ਚਾਰ ਦਿਨਾਂ ਦੇ ਵਿੱਚ।
ਸੰਧੂ ਸਾਹਿਬ ਜ਼ਿਆਦਾ ਨਹੀਂ, ਮਤਲਬ ਵੀਹ ਕਿਲੋ ਦੀ ਸਹੀ ਹੱਕਦਾਰ ਹੈਗੀ ਇਹ ਵੀ, ਮਤਲਬ ਸੂ ਆਉਣ ਚ ਸੂਬੀ ਸੀ।
ਹੂੰ ਹੂੰ
ਹਾਂਜੀ, ਤੇ ਆ ਲੋ ਬਾਕੀ ਬਸ ਖਲੋ ਜਾ ਪੁੱਤ,
ਆ
ਥੋੜਾ ਬੱਚੇ ਦਾ ਕਰਦੀ ਆ ਬਾਹਰ ਹੀ। ਨਹੀਂ ਇਹ ਤੇ ਹੁਣ ਲਵਾਏ ਭਰਾਵਾ, ਬਹੁਤ ਜ਼ਿਆਦਾ ਸਾਫ ਹੈ ਚੋਣ ਤੇ
ਮਾਰ ਦਿਓ ਧਾਰਾਂ ਦੋ ਦੋ ਚਾਰ ਚਾਰ।
ਇਹ ਬੋਲੇ ਬੋਲੇ ਜੰਮੇ ਥੱਲੇ ਇਹਨਾਂ ਦੇ।
ਚਲੋ ਜੀ ਠੀਕ ਆ, ਠੀਕ ਆ।
ਠੀਕ ਹੈ ਜੀ। ਦੁੱਧ ਸਹੀ ਮਹੀਨੇ ਵੈੜ ਵੀਹ ਕਿਲੋ ਹੀ ਦੇ ਸਕਦੀ ਹੈ ਜੇ ਕੋਈ ਚੰਗੀ ਸੇਵਾ ਹੈ, ਨਹੀਂ ਤਾਂ ਸਤਾਰਾਂ ਅਠਾਰਾਂ ਦੇ ਕਦੇ ਵੀ ਨਹੀਂ ਗਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਖਾਣਾ ਇਹਨਾਂ ਜਿੰਨਾ ਹੋਣਾ ਇਹਦਾ ਇਹ ਤੋਂ ਦੁਨਾ ਹੋਊ।
ਲਓ ਦੋਸਤੋ ਇਹ ਨਹੀਂ ਪਤਾ ਹੁੰਦਾ ਵੀ ਕਿੱਥੇ ਪਸ਼ੂ ਨੂੰ ਜਾ ਕੇ ਸਟਾਪ ਕਰਨਾ, ਤੇ ਕਿਉਂਕਿ ਵੱਖੋ ਵੱਖਰੀ ਕਰਤੂਤ ਪਸ਼ੂਆਂ ਦੀ, ਵੱਖੋ ਵੱਖਰੀ ਸੇਵਾ ਕਰਕੇ ਤੁਸੀਂ ਦੁੱਧ ਲੈ ਸਕਦੇ ਜੇ। ਇਸ ਵਕਤ ਬੌਲੇ ਤੇ ਆ। ਤੇ ਕੀ ਮੁੱਲ ਕਰਦਾ ਨਿਤਿਨ ਦਾ ਲੈਣ ਦੇਣ?
ਉਹਦਾ ਸਿੰਗ ਨਾ ਹੁੰਦੇ ਤਾਂ ਸੱਠ ਹਜ਼ਾਰ ਦੀ ਵਿਕਦੀ ਸੀ, ਅੱਜ ਪੰਤਾਲੀ ਹਜ਼ਾਰ ਦੀ ਦੇ ਦਾਂਗੇ ਖੀਰੋ ਖੀਰ। ਬਾਕੀ ਮਾਨਤਾਨ ਕਰ ਦਾਂਗੇ ਜਿਹੜਾ ਵੀ ਆਊਗਾ।
ਹੂੰ ਵੀ ਪੰਦਰਾਂ ਹਜ਼ਾਰ ਵਟਾ ਸਿੰਗਾਂ ਦਾ ਹੀ ਆ।
ਪੰਦਰਾਂ ਹਜ਼ਾਰ ਸਿੰਗਾਂ ਦਾ ਹੀ ਆ, ਸਿੰਗ ਸਿਰਫ ਜਿਹੜੇ ਚਾਰ ਚਾਰ ਇੰਚ, ਇਹ ਨਹੀਂ ਵੀ ਸਿੰਗ ਮਾਰਨ ਵਾਲੇ ਆ ਵੀ ਇੱਕ ਹੈਗੇ ਹੁਣ ਸਿੱਧੇ, ਫਿਰ ਵੀ ਨੁਕਸਾਨ ਹੈ ਸਿੰਗ ਗਾਂਹ ਨੂੰ ਇਹਦੇ ਝੁੰਗੀ ਹੈਗੀ।
ਹਾਂ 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 ਹਜ਼ਾਰ ਲੈ ਕੇ ਠੀਕ ਹੈ ਜੀ। ਬਾਕੀ ਪੰਤਾਲੀ ਹਜ਼ਾਰ ਰੇਟ ਆ, ਬੜਾ ਜਾਇਜ਼ ਆ।
ਦੁੱਧ ਵੀਹ ਕਿਲੋ ਸੰਧੂ ਸਾਹਿਬ ਸਹੀ ਮਾਇਨੇ ਦੇ ਸਕਦੀ, ਕੋਈ ਚੌਥਾ ਤੀਜਾ ਚੌਥਾ ਦਿਨ ਅੱਜ ਪੂਰਾ ਇਹਨੂੰ ਸੂਈ ਨੂੰ, ਆਪਣੇ ਘਰੇ ਸੂਈ ਆ।
ਬਿਲਕੁਲ ਜੀ ਬਿਲਕੁਲ। ਠੀਕ ਆ, ਠੀਕ।
ਹਾਂਜੀ, ਜੇ ਰਜੂਰ ਦੀ ਏ ਵਨ ਆ, ਆਪਣੀ ਫੁੱਲ ਗਰੰਟੀ ਹੋਊਗੀ, ਥਣ ਵੱਧ ਘੱਟ ਦੀ ਜ਼ਿੰਮੇਵਾਰੀ ਆਪਣੀ ਹੋਊ।
ਹੂੰ
ਬਸ ਤਸੱਲੀ ਇਹ ਆ ਵੀ ਵੀਡੀਓ ਤੁਸੀਂ ਵਿਖਾਉਣੀ, ਜਾਨਵਰ ਮੈਂ ਵਿਖਾਉਣੇ ਆ, ਤਸੱਲੀ ਉਹਦੀ ਵੀ ਜਿਹੜੇ ਬੰਦੇ ਨੇ ਆ ਕੇ ਪੈਸੇ ਲਾਉਣੇ ਆ।
ਆ ਪੈਸੇ ਲਾਉਣੇ ਆ।
ਠੀਕ ਹੈ ਜੀ, ਬਾਈ ਲਾਮਾ ਦੇਣਾ ਬਾਅਦ ਚ ਮਾੜਾ।
ਠੀਕ ਆ। ਅੱਜ ਮਾਲ ਵੈਸੇ ਨਹੀਂ ਤਾਂ ਜਿੰਨਾ ਹੈਗਾ ਸਾਰਾ ਫਾਰਮ ਤੇ ਇੱਥੇ ਸੋਇਆ ਸਵਾਇਆ, ਜੇਰਾਂ ਜੂਰਾ ਇੱਥੇ ਪਈਆਂ ਨੇ ਜ਼ਿਆਦੀਆਂ।
ਇਹ ਸੰਧੂ ਸਾਹਿਬ ਆ ਵੀ ਸੂਈ, ਨਹੀਂ ਨਹੀਂ ਆ ਸੂਈ ਆਈ ਆ, ਆ ਵੀ ਸੂਈ ਆਈ ਆ, ਆ ਇੱਥੇ ਸੂਈ ਆ, ਉਹ ਵੀ ਸੂਈ ਆਈ ਆ ਬਸ।
ਹਾਂ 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 ਠੀਕ ਆ ਠੀਕ ਆ ਠੀਕ ਆ।
ਨਹੀਂ ਆਪਣੇ ਇੱਥੇ ਸੂਈ ਸੱਚ।
ਮਤਲਬ ਕਿ ਜਿਹੜੀਆਂ ਤੇ ਇੱਥੇ ਸੂਈਆਂ ਉਹਨਾਂ ਦੀਆਂ ਜੇਰ ਜੂਰ ਪ੍ਰੋਪਰ ਆਪਾਂ ਵੀਡੀਓ ਬਣਾਈ ਆ।
ਹਾਂਜੀ, ਜੇਰ ਜੇਰ ਦੀ ਆਪਣੀ ਫੁੱਲ ਤਸੱਲੀ ਆ ਜੀ, ਜੇਰ ਦਾ ਨਾ ਕੋਈ ਲਾਮਾ ਹੋਊਗਾ, ਜੇ ਹੋਊਗਾ ਵੀ ਆਪਾਂ ਦੱਸ ਦਾਂਗੇ ਵੀ ਗੰਨ ਮਾਰਦੀ ਹੈ ਕੁਛ ਕੁਛ ਆ।
ਆ ਬਿਲਕੁਲ ਠੀਕ।
ਇਹ ਮੈਲੇ ਤੇ ਚੱਲਣਾ ਸਾਰੀਆਂ ਵੜਾਂ ਨੇ।
ਲੋ ਵੀ ਇਹ ਕਿਸਾਨ ਵੀਰੋ ਐਨੀਮਲ ਸੀ ਅੱਜ ਟੋਟਲ ਸੱਤ, ਤੇ ਸੱਤਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਇੱਥੇ ਆਓ, ਜਿਹੜਾ ਵੀ ਖਰੀਦਦਾਰ ਵੀਰ ਖਰੀਦਣਾ ਚਾਹੁੰਦਾ ਪਸ਼ੂ ਇੱਥੇ ਆ ਕੇ ਦੋ ਟਾਈਮ ਚੋ ਕੇ ਤਸੱਲੀ ਕਰੋ, ਠੀਕ ਆ। ਤੇ ਨਿਤਿਨ ਨੰਬਰ ਬੋਲ ਦਈਏ ਇੱਕ ਵਾਰ।
ਨੰਬਰ ਆਪਣਾ ਸੰਧੂ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ, ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਠੀਕ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।